ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜਿਵੇਂ ਸਭ ਨੂੰ ਪਤਾ ਹੈ ਕਿ ਗੁਰੂ ਨਾਨਕ ਨਾਮ ਲੇਵਾ, ਸਭ ਸਾਧ ਸੰਗਤ ਨੂੰ ਪਤਾ ਕਿ ਅੱਜ ਨੌਂ ਪੋਹ ਹੈ ਤੇ ਚੌਵੀ ਦਸੰਬਰ ਹੈ, ਦਸੰਬਰ ਦਾ ਦੀ ਚੌਵੀ ਤਰੀਕ ਹੈ ਤੇ ਨੌਂ ਪੋਹ ਹੈ। ਅੱਜ ਦੇ ਦਿਨ ਜਿਹੜਾ ਹੈਗਾ ਗੁਰੂ ਸਾਹਿਬ ਗੜੀ ਨੂੰ ਛੱਡ ਕੇ ਚਾਲੇ ਪਾ ਗਏ ਸੀ ਗੜੀ ਤੋਂ, ਪੰਜ ਪਿਆਰਿਆਂ ਦੇ ਤੇ ਸਿੱਖਾਂ ਦੇ ਕਹਿਣ ਤੇ, ਤੇ ਆਪਣੀ ਜਗ੍ਹਾ ਤੇ ਗੁਰੂ ਸਾਹਿਬ ਭਾਈ ਸੰਗਤ ਸਿੰਘ ਜੀ ਨੂੰ, ਜੋ ਬਚਪਨ ਤੋਂ ਹੀ ਗੁਰੂ ਜੀ ਨਾਲ ਖੇਡ ਕੇ ਸ਼ਸਤਰ ਵਿੱਦਿਆ ਹਾਸਲ ਕਰਕੇ ਵੱਡੇ ਹੋਏ ਸਨ, ਗੁਰੂ ਸਾਹਿਬ ਤੋਂ ਹੀ ਅੰਮ੍ਰਿਤ ਛਕਿਆ ਤੇ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਕਲਗੀ ਸਜਾ ਕੇ, ਆਪਣੇ ਕੱਪੜੇ ਪਹਿਨਾ ਕੇ, ਆਪਣੀ ਜਿਹੜੀ ਹੈਗੀ ਹੈ ਗੱਦੀ ਤੇ ਬਿਠਾ ਕੇ ਉਸ ਗੜੀ ਦੇ ਵਿੱਚ ਗੁਰੂ ਸਾਹਿਬ ਉੱਥੋਂ ਰਵਾਨਾ ਹੋ ਗਏ ਸਨ। ਤੇ ਅੱਜ ਦੇ ਦਿਨ ਜਿਹੜਾ ਹੈਗਾ ਭਾਈ ਸੰਗਤ ਸਿੰਘ ਜੀ ਨੇ ਦੁਸ਼ਮਣਾਂ ਨਾਲ, ਮੁਗਲਾਂ ਨਾਲ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਉਹਨਾਂ ਨਾਲ ਜਿਹੜੇ ਬਾਕੀ ਸਿੰਘ ਗੜੀ ਵਿੱਚ ਸੀ, ਉਹਨਾਂ ਨੇ ਵੀ ਅੱਜ ਨੌ ਪੋਹ ਨੂੰ ਸ਼ਹੀਦੀ ਪ੍ਰਾਪਤ ਕੀਤੀ ਸੀ। ਤੇ ਜਦੋਂ ਮੁਗਲਾਂ ਨੂੰ ਪਤਾ ਲੱਗਿਆ ਕਿ ਅੰਦਰ ਨਗਾੜੇ ਵੱਜਣੇ, ਗੜੀ ਵਿੱਚ ਬੰਦ ਹੋ ਗਏ ਹਨ, ਤਾਂ ਉਹਨਾਂ ਨੇ ਜਦੋਂ ਅੰਦਰ ਜਾ ਕੇ ਦੇਖਿਆ ਤਾਂ ਭਾਈ ਸੰਗਤ ਸਿੰਘ ਜੀ ਦਾ ਜਿਹੜਾ ਧੜ ਹੈ ਉਹ ਸਿਰ ਤੋਂ ਅਲੱਗ ਸੀ ਤੇ ਸਿਰ ਤੇ ਕਲਗੀ ਸਜੀ ਹੋਈ ਸੀ ਤੇ ਮੁਗਲ ਬੜੇ ਖੁਸ਼ ਹੋਏ ਤੇ ਜਾ ਕੇ ਹਕੂਮਤ ਨੂੰ ਦੱਸਾਂਗੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰਤਾ ਤੇ ਇਨਾਮ ਲਵਾਂਗੇ। ਪਰ ਜਦੋਂ ਸ਼ਨਾਖਤ ਕੀਤੀ ਤਾਂ ਹਕੂਮਤ ਨੂੰ, ਔਰੰਗਜ਼ੇਬ ਨੂੰ ਪਤਾ ਲੱਗਿਆ ਕਿ ਇਹ ਤਾਂ ਗੁਰੂ ਸਾਹਿਬ ਦਾ ਸਿੱਖ ਹੈ ਤੇ ਉਸ ਨੂੰ ਬੜਾ ਅਫਸੋਸ ਹੋਇਆ ਕਿ ਗੁਰੂ ਸਾਹਿਬ ਸਾਡੇ ਹੱਥ ਨਹੀਂ ਲੱਗੇ। ਤੇ ਅੱਜ ਦੇ ਦਿਨ ਹੀ ਜਿਹੜਾ ਹੈਗਾ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ। ਤੇ ਅੱਜ ਦੇ ਦਿਨ ਹੀ ਜਿਹੜੀ ਬੀਬੀ ਸ਼ਰਨ ਕੌਰ ਜੀ ਵੱਲੋਂ ਸ਼ਹੀਦ ਸਿੰਘਾਂ ਦਾ ਸੰਸਕਾਰ ਕੀਤਾ ਤੇ ਉਸ ਸੰਸਕਾਰ ਦੀ ਸਜ਼ਾ ਦਿੰਦੇ ਹੋਏ ਮੁਗਲਾਂ ਨੇ ਉਹਨਾਂ ਨੂੰ ਵੀ ਸ਼ਹੀਦ ਕੀਤਾ। ਇਹ ਹੈ ਨੌ ਪੋਹ ਦਾ ਇਤਿਹਾਸ। ਇਤਿਹਾਸ ਤਾਂ ਬਹੁਤ ਵੱਡਾ ਹੈ, ਮੈਂ ਦੱਸ ਹੀ ਨਹੀਂ ਸਕਦਾ, ਮੈਨੂੰ ਪਤਾ ਵੀ ਨਹੀਂ ਇੰਨਾ, ਪਰ ਮੈਨੂੰ ਜਿੰਨਾ ਕੁ ਪਤਾ ਹੈ ਮੈਂ ਓਨਾ ਕੁ ਤੁਹਾਨੂੰ ਦੱਸ ਰਿਹਾ, ਜੋ ਮੇਰੇ ਵਰਗੇ ਨਵੇਂ ਜਿਹੜੇ ਸਿੱਖ ਰਹੇ ਨੇ ਉਹਨਾਂ ਨੂੰ ਜਿਹੜਾ ਹੈਗਾ ਪਤਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।